ਸਤਿ ਸ਼੍ਰੀ ਅਕਾਲ, PTC News ਤੇ ਸਵਾਗਤ। ਇਸ ਵਕਤ ਦੀ ਮੰਦਭਾਗੀ ਖਬਰ ਕਿਸਾਨੀ ਅੰਦੋਲਨ ਦੇ ਨਾਲ ਜੁੜੀ ਹੋਈ ਹੈ। ਜੀ ਹਾਂ, ਇੱਕ ਹੋਰ ਕਿਸਾਨ ਦੀ ਮੌਤ ਹੋ ਗਈ ਹੈ ਜਿਸ ਦਾ ਨਾਮ ਨਰਿੰਦਰਪਾਲ ਸਿੰਘ ਦੱਸਿਆ ਜਾ ਰਿਹਾ ਹੈ। ਦੱਸ ਦਿੰਦੇ ਹਾਂ ਕਿ ਪਟਿਆਲਾ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਘਰ ਦੇ ਬਾਹਰ ਧਰਨਾ ਦਿੱਤਾ ਜਾ ਰਿਹਾ ਸੀ ਤੇ BKU ਉਗਰਾਹਾਂ ਗਰੁੱਪ ਦਾ ਇੱਕ ਕਿਸਾਨ ਸੀਗਾ। ਸੋ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪਰ ਦੱਸ ਦਿੰਦੇ ਹਾਂ ਕਿ ਜਿਹੜੀਆਂ ਇਸ ਤਰੀਕੇ ਦੀਆਂ ਖਬਰਾਂ ਨੇ ਉਹ ਲਗਾਤਾਰ ਬਾਰਡਰਾਂ ਤੋਂ ਸਾਹਮਣੇ ਆ ਰਹੀਆਂ ਨੇ। ਪਹਿਲਾਂ ਵੀ ਇੱਕ ਕਿਸਾਨ ਦੀ ਮੌਤ ਹੋ ਚੁੱਕੀ ਹੈ ਤੇ ਕੱਲ ਹੀ ਖਨੌਰੀ ਬਾਰਡਰ ਤੇ ਵੀ ਇੱਕ ਕਿਸਾਨ ਦੀ ਮੌਤ ਹੋਈ ਹੈ ਤੇ ਸਬ ਇੰਸਪੈਕਟਰ ਦੀ ਮੌਤ ਦੀ ਵੀ ਖਬਰ ਜਿਹੜੀ ਆ ਉਹ ਸਾਹਮਣੇ ਆਈ ਸੀ। ਸੋ ਲਗਾਤਾਰ ਕਿਸਾਨਾਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਡਟੇ ਹੋਏ ਨੇ, ਪਰ ਕਿਤੇ ਨਾ ਕਿਤੇ ਜਿਹੜੀਆਂ ਮੰਦਭਾਗੀਆਂ ਖਬਰਾਂ ਆਉਂਦੀਆਂ ਨੇ ਤੇ ਦਿਲ ਨੂੰ ਦਹਿਲਾ ਦਿੰਦੀਆਂ ਨੇ। ਸੋ ਜਿਹੜੀ ਹੁਣ ਖਬਰ ਸਾਹਮਣੇ ਆਈ ਸੀਗੀ ਉਹ ਵੀ ਪਟਿਆਲਾ ਤੋਂ ਸਾਹਮਣੇ ਆਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। BKU ਉਗਰਾਹਾਂ ਗਰੁੱਪ ਦਾ ਇੱਕ ਕਿਸਾਨ ਸੀਗਾ ਨਰਿੰਦਰਪਾਲ ਨਾਮ ਦੱਸਿਆ ਜਾ ਰਿਹਾ ਸੀ। ਫਿਲਹਾਲ ਇਹ ਦੱਸਿਆ ਜਾ ਰਿਹਾ ਹੈ ਕਿ ਰਾਤ ਨੂੰ ਇਸ ਕਿਸਾਨ ਦੀ ਤਬੀਅਤ ਖਰਾਬ ਹੁੰਦੀ ਹੈ ਤੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਇਸ ਕਿਸਾਨ ਨੂੰ ਭਰਤੀ ਕਰਵਾਇਆ ਜਾਂਦਾ ਹੈ, ਜਿਸ ਤੋਂ ਬਾਅਦ ਡਾਕਟਰ ਜਦੋਂ ਚੈੱਕਅਪ ਕਰਦੇ ਨੇ ਤੇ ਕਿਸਾਨ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹੀ ਕਿਸਾਨ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੇਕਰ ਗੱਲ ਕਰਦੇ ਹਾਂ, ਕਿਸਾਨ ਤੇ ਕੇਂਦਰ ਵਿਚਾਲੇ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ, ਪਰ ਕਿਤੇ ਨਾ ਕਿਤੇ ਗੱਲ ਨਹੀਂ ਬਣ ਪਾ ਰਹੀ ਹੈ, ਸਹਿਮਤੀ ਨਹੀਂ ਹੋ ਪਾ ਰਹੀ ਹੈ। ਕਿਤੇ ਮੰਗਾਂ ਤੇ ਸਹਿਮਤੀ ਬਣ ਰਹੀ ਹੈ, ਕਿਤੇ ਨਹੀਂ ਬਣ ਰਹੀ ਹੈ। ਪਰ ਜੇਕਰ ਮੁੱਖ ਮੰਗ ਦੀ ਗੱਲ ਕਰਦੇ ਹਾਂ, ਕਿਸਾਨੀ ਅੰਦੋਲਨ ਦੀ ਮੁੱਖ ਮੰਗ ਜਿਹੜੀ ਹੈ ਉਹ ਹੈਗੀ ਹੈ ਐਮਐਸਪੀ ਤੇ ਗਰੰਟੀ ਕਾਨੂੰਨ। ਇਹ ਤੇ ਕਿਤੇ ਨਾ ਕਿਤੇ ਪੇਚ ਜਿਹੜਾ ਆ ਕੇਂਦਰ ਤੇ ਕਿਸਾਨਾਂ ਵਿਚਾਲੇ ਫਸਿਆ ਹੋਇਆ। ਪਰ ਇਸ ਪੂਰੇ ਅੰਦੋਲਨ ਦੇ ਵਿੱਚੋਂ ਜਦੋਂ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਤੇ ਪੂਰੇ ਪੰਜਾਬ ਦੀ ਨਹੀਂ ਬਲਕਿ ਪੂਰੇ ਦੇਸ਼ ਦੀ ਰੂਹ ਕੰਬ ਜਾਂਦੀ ਹੈ। ਸੋ ਇਸ ਕਿਸਾਨ ਦੀ ਵੀ ਮੌਤ ਹੋ ਚੁੱਕੀ ਹੈ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਕੁਝ ਉਸ ਸਮੇਂ ਕਿਸਾਨਾਂ ਦਾ ਕਹਿਣਾ ਹੈ, ਆਓ ਵੀ ਤੁਹਾਨੂੰ ਸੁਣਾਉਂਦੇ ਹਾਂ।
ਇਹ ਕਾਰਨ ਤਾਂ ਇਹ ਹੈ ਜੀ, ਹੁਣ ਜਿਹੜੀਆਂ ਸਰਕਾਰਾਂ ਤੇਰਾਂ ਤਰੀਕ ਤੋਂ ਜਿਹੜਾ ਕੰਮ ਸਟਾਰਟ ਹੋਇਆ ਜੀ, ਇਹ ਮੰਨ ਲਓ ਦਿਨ ਰਾਤ ਇੱਕ ਕਿਸਾਨਾਂ ਦਾ ਦਿਨ ਰਾਤ ਦਾ ਹੀ ਕੰਮ ਹੋ ਗਿਆ ਜੀ ਇਹ। ਉੱਥੇ ਮੰਨ ਲਓ ਕਿਸਾਨ ਦੀ ਦਿਨ ਰਾਤ ਜਾਂ ਪੈਣ ਕਰਨੀ ਤੋਂ ਹੀ ਲਾ ਲਓ, ਬੜਾ ਮੰਨ ਲਓ ਇੱਕ ਬਦੀਨਗਰੀ ਵਾਲੀ ਉਹ ਗੱਲ ਹੈ ਜੀ। ਹੁਣ ਸਾਡੇ ਪਿੰਡ ਜਿਹੜਾ ਨਰਿੰਦਰਪਾਲ ਹੈ ਜੀ ਮੁੰਡਾ, ਇਹ ਕੱਲ੍ਹ ਵੀ ਸਾਡੇ ਨਾਲ ਸੀਗਾ ਅਤੇ ਪਹਿਲਾਂ ਵੀ ਕਈ ਦਿਨ ਤੋਂ ਇਹ ਆ ਰਿਹਾ ਜੀ। ਇਹ ਕੱਲ੍ਹ ਜਦੋਂ ਸਾਰਾ ਦਿਨ ਤਾਂ ਠੀਕ ਰਿਹਾ ਜੀ, ਮੰਨ ਲਓ ਇਹ ਰਾਤ ਇਹਨਾਂ ਦੀ ਤਿੰਨ ਜਣਿਆਂ ਦੀ ਡਿਊਟੀ ਲਾਈ ਅਸੀਂ ਨੇ ਵੀ ਰਾਤ ਨੂੰ ਉਰੇ ਪੈਣੇ, ਜਿਹੜਾ ਕੈਪਟਨ ਦੇ ਬਾਰ ਮੂਹਰੇ ਮੰਨ ਲਾ ਜੋ ਸੰਘਰਸ਼ ਹੋ ਰਿਹਾ ਜੀ। ਉਹ ਤੋਂ ਬਾਅਦ 'ਚ ਉਰੇ ਆਏ, ਉਹ ਉਰੇ ਥੋੜ੍ਹਾ ਜਿਹਾ ਢਿੱਲਾ ਹੋਣ ਲੱਗਿਆ, ਉਹ ਕਹਿਣ ਲੱਗਿਆ ਵੀ ਮੈਨੂੰ ਘਰੇ ਛੱਡ ਦਿਓ ਤੁਸੀਂ। ਚਲੋ ਘਰੇ ਜਦੋਂ ਲੈ ਕੇ ਜਾਣ ਲੱਗੇ ਉਹਨੂੰ, ਘਰੇ ਜਾ ਕੇ ਉਹਦੀ ਹਾਲਤ ਜ਼ਿਆਦਾ ਖਰਾਬ ਹੋਣ ਕਾਰਨ ਉਹ ਕਹਿੰਦੇ ਵੀ ਇਹਨੂੰ ਰਜਿੰਦਰਾ 'ਚ ਲੈ ਜਾਓ। ਉਹ ਵਾਪਸ ਜਦੋਂ ਉਰੇ ਰਜਿੰਦਰਾ 'ਚ ਲੈ ਕੇ ਆਉਣ ਲੱਗੇ, ਉਹਦੀ ਡੈਥ ਹੋ ਚੁੱਕੀ ਸੀਗੀ। ਇਹ ਕਾਰਨ ਹੋਈ।
ਕੀ ਕਰਨਾ ਚਾਹੁੰਦੇ ਹੋ? ਪਿਛਲੀ ਸੰਘਰਸ਼ ਵਿੱਚ ਸੱਤ ਸੌ ਕਿਸਾਨ ਸ਼ਹੀਦ ਹੋਏ ਤੇ ਹੁਣ ਇਹ ਤੀਜਾ ਕਿਸਾਨ ਦੀ ਸ਼ਹੀਦ ਹੋਈ ਹੈ।
ਇਹ ਤਾਂ ਸਰਕਾਰਾਂ ਨੂੰ ਪਤਾ ਜੀ ਇਹ ਗੱਲ ਦੇ ਬਾਰੇ 'ਚ। ਇਹ ਸਰਕਾਰ ਸਰਕਾਰਾਂ ਸੋਚਣ ਨਾ ਵੀ ਕੀ ਕਰਨਾ ਕੀ ਨਹੀਂ ਕਰਨਾ ਜੀ। ਇਹ ਤਾਂ ਮੰਨ ਲਓ ਹੁਣ ਕਿਸਾਨ ਸੱਤ ਸੌ ਪਹਿਲਾਂ ਸ਼ਹੀਦ ਹੋ ਗਏ ਜੀ, ਇੱਕ ਮੈਨੂੰ ਪਤਾ ਲੱਗਿਆ ਜੀ ਕੱਲ੍ਹ ਵੀ ਡੈਥ ਹੋ ਗਈ ਇੱਕ ਕਿਸਾਨ ਦੀ ਸ਼ੰਭੂ ਬਾਰਡਰ 'ਤੇ, ਪਹਿਲਾਂ ਵੀ ਡੈਥ ਹੋਈ ਹੋ ਗਈ ਜੀ ਇੱਕ ਕਿਸਾਨ ਦੀ। ਇਹ ਤਾਂ ਸਰਕਾਰਾਂ ਨੂੰ ਪਤਾ ਹੋਣਾ ਚਾਹੀਦਾ ਜੀ।
ਕਿੱਦਾਂ ਕਹਿੰਦੇ ਹੋ, ਮੀਟਿੰਗ ਹੋ ਰਹੀ ਹੈ, ਕੱਲ ਵੀ ਮੁੱਖ ਮੰਤਰੀ ਮੌਜੂਦ ਸੀ, ਲੇਕਿਨ ਸਿੱਟਾ ਨਹੀਂ ਨਿਕਲ ਰਿਹਾ।
ਇਹ ਤਾਂ ਮੀਟਿੰਗਾਂ ਹੀ ਕਰਨਗੇ ਜੀ, ਇਹਨਾਂ ਕੋਲ ਸੀਟਾਂ ਕੋਈ ਨਹੀਂ ਨਿਕਲਣਾ ਜੀ। ਇਹ ਤਾਂ ਜੇ ਇਹਨਾਂ ਨੇ ਫੈਸਲਾ ਕੋਈ ਕਰਨਾ ਸਹੀ ਕਿਸਾਨ ਪ੍ਰਤੀ, ਮਾੜੀ ਮੋਟੀ ਕੁਛ ਸਮਝ ਹੈਗੀ ਹੈ ਇਹਨਾਂ ਨੂੰ ਜੀ, ਤਾਂ ਸਹੀ ਸੋਚਣ ਜੀ ਕਿਸਾਨ ਬਾਰੇ। ਐ ਤਾਂ ਹਰੇ ਹਰ ਇੱਕ ਆ ਕੇ ਜਿਹੜਾ ਮੁੱਖ ਮੰਤਰੀ ਆਉਂਦਾ ਜਾਂ ਜੋ ਵੀ ਆਉਂਦਾ, ਅਸੀਂ ਕਿਸਾਨਾਂ ਬਾਰੇ ਸੋਚ ਰਹੇ, ਪਰ ਇਹ ਸੋਚਦੇ ਕੁਛ ਨਹੀਂ ਜੀ।
ਕੀ ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਸਰਕਾਰਾਂ ਤੋਂ ਤਾਂ ਸਾਨੂੰ ਬੇਆਸ ਹੀ ਹੈ ਜੀ। ਹੁਣ ਜਿਵੇਂ ਸਾਡੇ ਕਿਸਾਨਾਂ ਦੀਆਂ ਮੌਤਾਂ ਹੋ ਰਹੀਆਂ ਜੀ, ਸਾਨੂੰ ਕਿਸਾਨਾਂ ਤੋਂ ਸਰਕਾਰਾਂ ਤੋਂ ਬੇਆਸ ਹੈ। ਸਰਕਾਰ ਇਹ ਜ਼ਿੰਮੇਵਾਰ ਹੈ ਜੀ ਇਹ ਕੰਮ ਦੀ, ਜੋ ਵੀ ਕੰਮ ਹੋ ਰਿਹਾ ਸਰਕਾਰ ਪ੍ਰਤੀ ਉਹ ਹੋਵੇ ਜੀ।
ਨਰਿੰਦਰਪਾਲ ਦੇ ਕਿੰਨੇ ਫੈਮਿਲੀ ਮੈਂਬਰ ਕਿੰਨੇ ਰਹਿ ਗਏ ਪਿੱਛੇ, ਕੀ ਹੈਗੇ ਨੇ?
ਉਹਨਾਂ ਪਿੱਛੇ ਦੋ ਬੇਟੀਆਂ ਜੀ, ਇੱਕ ਬੇਟਾ ਤੇ ਇੱਕ ਉਹਦੀ ਘਰ ਵਾਲੀ ਹੈ ਜੀ। ਮਾਤਾ ਪਿਤਾ ਦੀ ਪਹਿਲਾਂ ਡੈਥ ਹੋ ਗਈ ਸੀਗੀ ਤੇ ਛੋਟਾ ਕਿਸਾਨ ਹੈ ਜੀ, ਸਭ ਤੋਂ ਬੜੀ ਗੱਲ ਹੈ ਜੀ। ਤਿੰਨ ਕਿੱਲੇ ਚਾਰ ਕਿੱਲੇ ਜ਼ਮੀਨ ਦੇ ਨੇ ਜੀ, ਦਸ ਲੱਖ ਰੁਪਈਆ ਕਰਜ਼ਾ ਉਹਦੇ ਸਿਰ। ਪਿੱਛੇ ਬੱਚੇ ਕੀ ਕਰਨਗੇ ਜੀ? ਉਮਰ ਵੀ ਘੱਟ ਆ, ਸਤਾਰਾਂ ਕੁ ਸਾਲ ਦੀ ਉਮਰ ਹੈ ਜੀ।
ਕਿੰਨੇ ਬੱਚਿਆਂ ਦੀ?
ਇੱਕ ਬੱਚੀ ਸਤਾਰਾਂ ਸਾਲ ਦੀ ਹੈ, ਇੱਕ ਵੀਹ ਸਾਲ ਦੀ, ਇੱਕ ਤੇਈ ਸਾਲ ਦੀ ਜੀ। ਇੱਕ ਬੇਟੀ ਵਿਆਹੀ ਹੋਈ ਹੈ ਜੀ।
ਕੀ ਸਰਕਾਰਾਂ ਨੂੰ ਕੀ ਮ- ਕੀ ਗੱਲ ਕਰਨਾ ਚਾਹੁੰਦੇ?
ਇੱਕ ਮੈਂ ਅਸੀਂ ਇਹ ਗੱਲ ਕਹਿ ਰਹੇ ਹਾਂ ਸਰਕਾਰਾਂ ਨੂੰ ਵੀ ਚਲੋ ਜਿਹੜਾ ਕੁਛ ਹੋ ਗਿਆ ਠੀਕ ਹੈ, ਇਹਦਾ ਕਰਜ਼ੇ ਦਾ ਵੀ ਜੋ ਬਣਦੀ ਉਹ ਇਹਨੂੰ ਦਿੱਤੀ ਜਾਵੇ।
ਕਾਰਨ ਬਾਈ ਜੀ, ਇਹ ਸਾਡੇ ਨਾ ਪਿੰਡ ਬਠੋਈ ਤੋਂ ਆ ਨਰਿੰਦਰਪਾਲ ਕਾਲਾ ਜੀ। ਇਹ ਲੰਬੇ ਸਮੇਂ ਤੋਂ ਨਾ ਸੰਘਰਸ਼ ਦੇ ਵਿੱਚ ਸੇਵਾ ਕਰਦੇ ਆ ਰਹੇ ਆ। ਰਾਤ ਵੀ ਇਹ ਧਰਨੇ ਦੇ ਵਿੱਚ ਹੀ ਸੀਗੇ। ਇਹਨਾਂ ਨੂੰ ਥੋੜ੍ਹੀ ਸਿਹਤ ਨੇ ਵਿਗੜਨ ਲੱਗੀ, ਚਲੋ ਨਾਲ ਦੇ ਵਲੰਟੀਅਰ ਨੂੰ ਲੱਗਿਆ ਕਹਿਣ ਮੈਨੂੰ ਥੋੜ੍ਹਾ ਘਰੇ ਛੱਡਿਓ, ਮੇਰੀ ਸਿਹਤ ਠੀਕ ਨਹੀਂ। ਜਦੋਂ ਛੱਡਣ ਦੇ ਗਏ ਨੇ ਸਿਹਤ ਹੋਰ ਵਿਗੜਦੀ ਦਿਖ ਸੀ, ਉਹ ਇੱਥੇ ਨੂੰ ਰਜਿੰਦਰਾ ਹਸਪੀਟਲ ਦੇ ਵਿੱਚ ਲਿਆਏ। ਉਹਦੇ ਰਸਤੇ ਵਿੱਚ ਜਾਂ ਪਤਾ ਨਹੀਂ ਇੱਥੇ ਹਸਪੀਟਲ ਦੇ ਵਿੱਚ ਇਹਨਾਂ ਦੀ ਇੱਥੇ ਆ ਕੇ ਡੈਥ ਹੋ ਗਈ। ਇਹ ਹੁਣ ਪੋਸਟਮਾਰਟਮ ਤੋਂ ਪਤਾ ਲੱਗੂ ਵੀ ਆਪਾਂ ਕੀ ਨਿਕਲਦਾ, ਕਿੰਨੇ ਟਾਈਮ ਤੇ ਹੋਈ ਹੈ। ਇਹ ਬਈ ਇਹ ਅਸਲ ਦੇ ਵਿੱਚ ਇਹ ਲੰਬੇ ਸਮੇਂ ਤੋਂ ਹੀ ਚੱਲ ਰਹੇ ਆ, ਹਰ ਇੱਕ ਧਰਨੇ ਦੇ ਵਿੱਚ ਪਹੁੰਚਦੇ ਆ, ਸੰਘਰਸ਼ ਦੇ ਵਿੱਚ ਹਰ ਟਾਈਮ ਖੜ੍ਹੇ ਰਹਿੰਦੇ ਆ ਅਤੇ ਦਿਨੇ ਵੀ ਦਿਨੇ ਵੀ ਸੇਵਾ ਕੀਤੀ ਅਤੇ ਰਾਤ ਨੂੰ ਵੀ ਧਰਨੇ ਦੇ ਵਿੱਚ ਹੀ ਸੀਗੇ। ਉਸ ਟਾਈਮ ਵਲੰਟੀਅਰ ਦੇ ਤੌਰ 'ਤੇ ਕੰਮ ਕਰ ਰਹੇ ਸੀਗੇ।
ਪਰਿਵਾਰ ਚ ਕੌਣ ਕੌਣ?
ਪਰਿਵਾਰ ਦੇ ਪਿੱਛੇ ਬਾਈ ਜੀ ਇਹਨਾਂ ਦੀ ਵਾਈਫ ਆ, ਦੋ ਬੇਟੀਆਂ ਅਤੇ ਇੱਕ ਬੇਟਾ।
ਆਰਥਿਕ ਪੱਖੋਂ ਕਿਵੇਂ ਦਾ ਕਿਸਾਨ ਨੇਗੇ, ਕੋਈ ਕਰਜ਼ੇ ਵਗੈਰਾ ਵੀ ਚੜਿਆ ਹੋਇਆ?
ਆਰਥਿਕ ਆਰਥਿਕ ਪੱਖੋਂ ਬਾਈ ਜੀ ਤੁਹਾਨੂੰ ਪਤਾ ਹੀ ਹੈ, ਜਿਹੜੇ ਆਪਣੇ ਸਰਕਾਰ ਆ ਇਹਨੇ ਨਲਾਇਕੀ ਕਰਕੇ ਕੋਈ ਕਿਸਾਨ ਇਹੋ ਜਿਹਾ ਬਚਿਆ ਨਹੀਂ ਹੈਗਾ ਜਿਹਦੇ ਸਿਰ ਕਰਜ਼ਾ ਨਾ ਹੋਵੇ।
ਕਮਜ਼ੋਰ।
ਇਹ ਪਰਿਵਾਰ ਵੀ ਕੋਈ ਵੱਡਾ ਪਰਿਵਾਰ ਨਹੀਂ, ਛੋਟਾ ਜਿਹਾ ਪਰਿਵਾਰ ਆ ਅਤੇ ਇਹਦੇ ਸਿਰ 'ਤੇ ਖੇਤੀ ਜਿਹੜੇ ਇਹਨਾਂ ਦੇ ਕੋਲ ਆ ਉਹਦੇ ਸਿਰ 'ਤੇ ਹੀ ਗੁਜ਼ਾਰਾ ਚੱਲਦਾ ਸੀ।